ਠੀਕ ਹੈ ਨਾ? ਅੱਜ ਨੂੰ ਮਿਲ ਗਈ ਤਿੰਨ ਵਜੇ ਤੋਂ ਬਾਅਦ। ਦੋ ਦਿਨ ਤਾਂ ਲੱਗੀ ਰਹੀ ਡਿਊਟੀ, ਅੱਜ ਈਦ ਦੀ ਸਾਨੂੰ ਛੁੱਟੀ ਮਿਲ ਗਈ, ਠੀਕ ਹੈ ਨਾ? ਆਪਾਂ ਤੁਹਾਨੂੰ ਘੁਮਾਉਂਦੇ ਹਾਂ ਅੱਜ। ਕਹਿੰਦਾ ਪਹਿਲਾਂ ਗੱਡੀ 'ਚ ਤੇਲ ਪਵਾ ਲਈਏ, ਤੇਲ ਵੀ ਘੱਟ ਹੀ ਹੈ ਜੇ ਗੱਡੀ 'ਚ ਸਾਡੇ 'ਚ ਥੋੜ੍ਹਾ ਜਿਹਾ, ਤੇ ਉਹ ਵੀ ਪਵਾ ਲੈਂਦੇ ਹਾਂ, ਠੀਕ ਹੈ ਨਾ, ਪੈਟਰੋਲ ਪੰਪ ਤੇ। ਦੋਸਤੋ, ਇੱਥੋਂ ਆਪਾਂ ਚੱਕਣਾ ਬੰਦਾ ਇੱਕ ਹੋਰ, ਉਹਨੂੰ ਵੀ ਨਾਲ ਲੈ ਚੱਲਦੇ ਹਾਂ ਘੁੰਮਣ ਨੂੰ, ਤੇ ਸੋਚਿਆ ਵੀ ਚੱਲ ਉਹਨੂੰ ਵੀ ਲੈ ਗਈਏ। ਚੱਲ ਆ ਦਮਾਮ ਵਾਲੀ ਕੁਬਰੀ ਆ ਵੀਰੇ, ਦਮਾਮ ਵਾਲੀ। ਇਹਨੂੰ ਕੀ ਕਹਿੰਦੇ ਨੇ ਜੱਗੇ?
ਹੂੰ, ਦਮਾਮ ਰੋਡ ਹੈ ਦਮਾਮ।
ਜਿਹੜਾ ਘੋੜਾ ਘੋੜਾ ਉਹ ਪੁਲ ਕਹਿੰਦੇ ਨੇ, ਉਹ ਕਿਹੜਾ ਗਾ?
ਉਹ ਰੱਸਿਆਂ ਵਾਲਾ ਪੁਲ ਉਧਰ ਆ, ਚੌਂਤੀ ਨੰਬਰ ਕਹਿੰਦਾ।
ਗਾਹਾਂ ਗਾ।
ਅੱਛਾ।
ਇੱਕ ਊਂਠਾਂ ਵਾਲੀ ਕੁਬਰੀ ਆ, ਉਹ ਪੰਜ ਨੰਬਰ ਤੇ ਆ।
ਹਾਂ, ਊਂਠਾਂ ਵਾਲੀ ਕੁਬਰੀ ਹੈ।
ਉਹ ਕਿਹੜਾ ਸ਼ੀਸ਼ਾ ਪਈ ਜਾਂਦਾ ਨੇ ਉਹ।
ਆਹੋ, ਕੀ ਬਾਤ ਹੈ, ਮਾਸ਼ਾਅੱਲਾ।
ਆਹ ਰੋਡ ਹੈ, ਬੋਰਡ ਚਲਾ ਗਿਆ।
ਹਾਂ, ਕੈਮਰਾ ਦੇ ਤੂੰ ਕਿੰਨਾ ਸਾਫ ਆਪਣਾ।
ਹੁਣ ਜੈਗੁਆਰ ਵਾਲਾ ਏਜੰਸੀ ਆ। ਇਹ ਬੀ ਐਮ ਡਬਲਯੂ
ਮੁੰਡਾ ਗੱਡੀ ਘੈਂਟ ਚਲਾ ਰਿਹਾ।
ਹੂੰ ਰੋਲ ਗਾਇਸ ਪਿੱਛੇ ਪਿੱਛੇ ਬਿਲਕੁਲ ਪਿੱਛੇ ਮੁੰਡੇ ਦੀ ਬੰਦ।
ਸਪੀਡ ਹੈਗੀ ਇੱਕ ਸੌ ਵੀਹ ਦੀ ਵੀਰੇ, ਲਾਸਟ ਸਪੀਡ ਉਰੇ ਇੱਕ ਸੌ ਵੀਹ ਹੈ ਵੀਰੇ। ਇਹ ਹੈਗੇ ਸਾਰੇ ਹੋਟਲ, ਇੱਥੇ ਖਾਣ ਪੀਣ ਦਾ ਸਮਾਨ ਹੀ ਹੈ ਸਾਰਾ ਇਹਨਾਂ ਦਾ, ਹੋਟਲ ਨੇ। ਇਹ 'ਚ ਵੀ ਕਦੇ ਕਿਸੇ ਟਾਈਮ ਤੁਹਾਨੂੰ ਲੈ ਕੇ ਚੱਲਾਂਗੇ ਜ਼ਰੂਰ ਇਨਸ਼ਾਅੱਲਾ। ਹੁਣ ਚੱਲੇ ਰਿਆਦ ਪਾਰਕ, ਰਿਆਦ ਪਾਰਕ ਚੱਲਿਆ ਮਾਲ ਦੇ ਵਿੱਚ ਆਪਾਂ ਚੱਲੇ ਹਾਂ ਵੀਰੇ ਇਹਦੇ ਵਿੱਚ ਘੁੰਮਣ ਅੱਜ।
ਆ
ਇਹ ਹੈਗਾ ਰਿਆਦ ਪਾਰਕ ਮਾਲ, ਸਭ ਤੋਂ ਵਧੀਆ ਤੇ ਬੜਾ- ਬੜਾ ਮਾਲ ਆ ਸਾਰਾ।
ਯੂ ਟਰਨ ਹੈਗਾ ਕਹਾਂ ਯਾਰ?
ਯੂ ਟਰਨ ਇੱਥੋਂ ਐਂਟਰੀ ਅੰਦਰ ਲੈ ਲਈ ਇਹਦੇ।
ਮੈਂ ਉਹ ਦੁਬਾਰੇ ਫੇਰ ਆਉਂਗਾ ਨਾ।
ਰਿਆਦ ਪਾਰਕ ਦੀ ਵੀਰੇ ਪਾਰਕਿੰਗ ਚ ਆ ਗਏ ਸੀ, ਤੇ ਇਹ ਤੋਂ ਬਾਅਦ ਹੁਣ ਫਿਰ ਜਾਵਾਂਗੇ ਉੱਪਰ। ਤੇ ਜਿਹੜਾ ਜੂਓ ਸੀ ਉਹ ਸਾਡਾ ਹੋ ਚੁੱਕਿਆ ਕੈਂਸਲ, ਕਿਉਂਕਿ ਅੱਜ ਬੰਦ, ਕੱਲ੍ਹ ਨੂੰ ਖੁੱਲੂਗਾ। ਅਸੀਂ ਆ ਗਏ ਫਿਰ ਰਿਆਦ ਪਾਰਕ ਦੇ ਮਾਲ ਇੱਥੇ ਘੁੰਮਣ, ਤੇ ਬਾਕੀ ਨਾਲ ਮੇਰੇ ਦੋਸਤ ਨੇ, ਨਾਲ ਭਰਾ ਮੇਰਾ। ਪੌੜੀਆਂ ਤੇ ਚੜ੍ਹ ਗਿਆ ਮੈਂ, ਪੌੜੀਆਂ ਜਗੇ ਜੱਗੇ ਨਹੀਂ ਦੇ ਜੱਗੇ ਨਹੀਂ। ਆਹੀ ਕੁਝ ਆ ਵੀਰੇ ਮਾਲ, ਕੱਪੜੇ ਕੁੱਪੜੇ ਦੀਆਂ ਦੁਕਾਨਾਂ ਨੇ ਬਸ, ਬਾਕੀ ਘੁੰਮਣ ਫਿਰਨ ਨੂੰ ਤਾਂ ਇੱਥੇ ਕੁਝ ਨਹੀਂ ਹੈਗਾ। ਦੋ ਪਾਰਕ ਪੂਰਕ ਕੋਈ ਨਹੀਂ ਹੈਗਾ ਇੱਥੇ, ਬਸ ਕੱਪੜੇ ਦੀਆਂ ਦੁਕਾਨਾਂ ਨੇ, ਯਾਨੀ ਜ਼ਿਆਦਾਤਰ ਕੱਪੜੇ ਦੀਆਂ ਨੇ ਦੁਕਾਨਾਂ ਉਰੇ। ਰਿਆਦ ਪਾਰਕ ਹੈ ਮਾਲ, ਇੱਥੇ ਕੱਪੜਾ ਕੁਪੜਾ ਬ੍ਰਾਂਡਡ ਮਿਲਦਾ ਸਾਰਾ, ਯਾਨੀ ਜਿੰਨਾ ਵੀ ਲੈਣਾ ਬ੍ਰਾਂਡਡ ਹੈ। ਆ ਵੀਰੇ ਦੋਸਤੋ, ਰਿਆਦ ਆਪਾਂ ਇਹਦੀ ਰਿਆਦ ਮਾਲ ਦੇ ਵਿੱਚ ਇੱਥੇ ਕੋਈ ਕੱਪੜੇ ਕੁੱਪੜੇ ਨੇ, ਕੱਪੜਾ ਆਪਾਂ ਲੈਣਾ ਨਹੀਂ ਕੋਈ, ਕਿਉਂਕਿ ਪਹਿਲਾਂ ਹੀ ਲੈ ਲਈ ਦੂਰ ਕਰਕੇ। ਤੇ ਬਾਕੀ ਹੁਣ ਚੱਲੇ ਆਂ ਵਾਪਸ ਫੇਰ ਕੋਈ ਹੋਰ ਮਾਲ ਦੇ ਵਿੱਚ। ਇੱਥੇ ਤੁਹਾਨੂੰ ਕੋਈ ਮਿਲਿਆ ਨਹੀਂ, ਕੱਪੜੇ ਹੀ ਮਿਲੇ ਹੋਏ ਇਕੱਲਾ। ਮਾਲ ਹੀ ਬੁੱਢ ਨੇ ਸਾਨੂੰ ਗੋਲ ਝੁੰਡੜੇ ਜਿਹੇ ਵਿੱਚ ਘੁਮਾ ਕੇ ਮੁੜਿਆ ਆ। ਉਹ ਸਾਹਮਣੇ ਰਿਹਾ ਕਾਰ ਪਰ ਇਹਦੇ ਵਿੱਚ
ਹਾਂ, ਬਹੁਤ ਵੱਡਾ ਏ।
ਇਹਦਾ ਬਹੁਤ ਵੱਡਾ ਹੈ।
ਹੀ ਹਰ
ਹੂੰ।
ਸਿੱਧੇ ਚੱਲ, ਸਿੱਧੇ ਹੀ। Riyadh gallery ਉਹ ਸਾਹਮਣੇ ਆ।
ਨਾ ਜਿਹੜੀ ਮਲਕਾ।
ਅੱਛਾ, ਮਲਕਬਾਦ।
ਇਹ ਰਿਕਾਰਡਿੰਗ ਥੋੜੀ ਚੱਲਦੀ ਹੈ, ਬੰਦ ਹੋ ਗਈ।
ਅੱਛਾ, ਹਾਂ, ਰਿਆਦ ਵੀਰੇ, Riyadh ਮਾਲ ਹੈ ਜੀ, ਘੁੰਮ ਗਏ ਆ, ਪਰ ਇਹ 'ਚ ਕੱਪੜਾ ਕੁਪੜਾ ਜ਼ਿਆਦਾ ਹੋ ਗਈ ਹੈ। ਘੁੰਮਣ ਫਿਰਨ ਨੂੰ ਕਾਰਫੋਰ ਹੈ ਮਾਰਕੀਟ, ਖਾਣ ਪੀਣ ਦਾ ਸਮਾਨ। Riyadh ਗੈਲਰੀ ਦਾ ਟੂਰ ਲਾ ਰਹੇ ਹਾਂ। ਰਿਆਦ ਮਾਲ 'ਚ ਸਾਨੂੰ ਕੋਈ ਨਹੀਂ ਮਿਲਿਆ, ਹੁਣ ਚੱਲੇ ਹਾਂ Riyadh ਗੈਲਰੀ।
ਆ ਯਾਰ ਵਧੀਆ ਜਗਾੜ ਆ ਨਾ।
ਜੀ ਵੀਰ, ਆਪਾਂ ਆ ਗਏ Riyadh ਗੈਲਰੀ 'ਚ। Riyadh ਗੈਲਰੀ ਦਿਖਾਉਂਦੇ ਹੁਣ ਉਧਰ ਜਿਹੜਾ ਰਿਆਦ ਮਾਲ ਕਹਿ ਦਿੱਤੀ ਯਾਰ, ਉਹਦੇ ਵਿੱਚ ਹੈ ਨਹੀਂ ਕੁਛ ਕੱਪੜੇ ਕੁੱਪੜੇ, ਠੀਕ ਹੈ। ਹੁਣ ਆਪਾਂ Riyadh ਗੈਲਰੀ ਆ ਗਏ ਚ ਦੇਖਦੇ ਹਾਂ ਕੀ ਕੁਛ ਹੈ ਲੱਗਿਆ ਹੋਇਆ ਆਫਰ ਆਫਰ। ਬਾਕੀ ਉਹ ਹੈਗਾ ਸਾਹਮਣੇ ਹਮਰਾ ਮਾਲ। Riyadh ਗੈਲਰੀ 'ਚ, Riyadh ਗੈਲਰੀ ਦੇ ਅੰਦਰ ਆ ਵੀਰੇ। ਇੱਥੇ ਘੁੰਮਣ ਫਿਰਨ ਨੂੰ ਇੱਥੇ ਵੀ ਕੋਈ ਨਹੀਂ, ਕੱਪੜੇ ਲੀੜੇ, ਖਾਣ ਪੀਣ ਦਾ ਸਮਾਨ ਆ। ਵਧੀਆ ਯਾਨੀ ਦੀ ਇੰਜੋਏ ਹੋ ਜਾਂਦਾ ਵਧੀਆ ਤੇ ਠੀਕ ਠਾਕ ਹੋ ਜੀ। ਪਰਸੈਂਟ ਆਫਰ ਲੱਗੀ ਹੋਈ ਆ, ਪੱਚੀ ਪਰਸੈਂਟ ਹੈ ਨਹੀਂ ਕੱਪੜੇ 'ਚ
ਬੱਚਿਆਂ ਦੇ ਕੱਪੜਿਆਂ
ਬੱਚਿਆਂ ਨੇ ਅੰਦਰ ਹੋਰ ਵੀ ਹੋਊ।
ਨਹੀਂ, ਬੱਚਿਆਂ ਦੇ।
ਖੇਡਣ ਨੂੰ ਨੇ ਵੀਰੇ ਇੱਥੇ ਸਾਰੇ ਝੂਲੇ ਝਾਲੇ ਲੱਗੇ ਹੋਏ ਇਹਨਾਂ ਨਾਲ, ਇਹ ਜਵਾਕਾਂ ਦੇ ਖੇਡਣ ਦੀਆਂ ਗੇਮਾਂ ਗੂਮਾਂ ਸਾਰੀਆਂ ਵਧੀਆ ਬਣੀਆਂ ਹੋਈਆਂ। ਬੱਚਿਆਂ ਦੇ ਖੇਡਣ ਵਾਲੀਆਂ ਗੇਮਾਂ ਨੇ ਵੀਰੇ ਲੱਗੀਆਂ ਹੋਈਆਂ ਅਗਲੇ Riyadh ਗੈਲਰੀ ਦੇ ਉੱਪਰ। ਬਾਈ ਰਿਆਲ ਦੀ ਟੀ-ਸ਼ਰਟ ਆ ਵੀਰੇ। ਕਿਹੜੀ ਲੈਣੀ ਹੈ ਜਗੇ? ਜੱਗਾ ਖਰੀਦੂ ਪੈਂਟ ਲੋਅਰ। ਅੱਗੇ ਕਿਹੜੀ ਖਰੀਦੂਗਾ?
ਜਵਾਕਾਂ ਨੂੰ ਲੱਗੇ ਹੋਏ ਨੇ।
ਫਿਟਿੰਗ ਵਾਲੀ ਨਹੀਂ ਹੋ, ਪੂਰੀ ਫਿਟਿੰਗ ਵਾਲੀ ਮਿਲ ਜੂ।
ਕੀ ਹੋਰ ਵੀਡੀਓ ਨੇ?
ਇੱਥੋਂ ਘੁਮਾਉਣਾ ਉੱਤੋਂ ਦੀ।
ਹਮੀਦ ਦਾ ਦੋਸਤ ਸੀ ਜਿਹੜਾ ਮੈਂ ਹਮੀਦ, ਉਹ ਕਹਿੰਦਾ ਲੰਘਿਆ ਜਾਵੇ।
ਆਹੋ, ਆਪਾਂ ਚੱਲੇ ਆਂ ਵੀਰੇ ਦੋਸਤ ਨੂੰ ਮਿਲਣ ਇੱਧਰ ਨੂੰ।
ਮੈਂ ਵਾ
ਹੁਣ ਆਪਾਂ Riyadh ਗੈਲਰੀ ਵੀ ਘੁੰਮ ਲਏ, ਰਿਆਦ ਪਾਰਕ ਵੀ ਘੁੰਮ ਲਏ, ਤੇ ਆਪਾਂ ਹੁਣ ਚੱਲੇ ਆਂ ਮੁੰਡਾ ਈਸਾ ਘੋਗੀਵਾਲ ਤੇ ਇੱਕ ਮੁੰਡਾ ਆਪਣਾ ਯਾਰ ਦੋਸਤ ਆ, ਆਪਾਂ ਉਹਨੂੰ ਮਿਲਦੇ ਆਂ ਜਾ ਕੇ।
ਮੈਂ
ਉਹ ਕਈ ਦਿਨ ਦਾ ਵਿਚਾਰਾ ਮੈਸੇਜ ਕਰਦਾ, ਕਹਿੰਦਾ ਯਾਰ ਮਿਲ ਕੇ ਨਹੀਂ ਜਾਂਦਾ ਮੈਨੂੰ।
ਪਾ ਕੇ ਮਿਲਿਆ
ਮੈਂ ਕਿਹਾ ਚੱਲ ਅੱਜ ਤੇਰੇ ਨਾਲ ਵੀ ਘੁੰਮਿਆ ਆਵਾਂਗੇ।
Slight right onto the ramp to Northern Ring Road, then slight left onto the ramp to Northern Ring Road.
location ਲਾਈ ਵੀ ਆ, location ਚੱਲਦੀ ਆ ਨਾਲ।
Camera ਲਾ ਗਿਆ ਮੈਂ ਫਿਸਲੀ ਮਾਰੀ।
ਅਗਲਾ ਜੱਫੀ ਪਾ ਕੇ ਮਿਲਿਆ।
ਆ ਵੀਰੇ ਕਿੰਗ ਫਾਦ ਦਾ ਦਰੀ ਵਾਲਾ ਰੋਡ ਆ, ਕਿੰਗ ਫਾਦ ਤੋਂ ਆਪਾਂ ਦੈਰੀ ਚੱਲਾਂਗੇ, ਹਾਈਵੇ ਰੋਡ ਦੇਖੋ ਕਿੰਨੇ ਘਾਣ ਨੇ।
ਆਂਦਾ ਆ ਜਾ ਭੁੱਲੀ ਯਾਰ,
ਕਿਉਂ ਪੈਂਦੀ ਆ ਲੁੱਡੀ,
ਉਹ
ਦੇਖੋ
ਆਪਣੇ ਜੀਜੇ ਨੂੰ ਕਹਿੰਦਾ ਕਹਿੰਦਾ ਇਹਨੂੰ ਕਹਿ ਵੀਜ਼ਾ ਦੇਖ
ਕਿਆ ਬਾਤ ਹੈ, ਮਾਸ਼ਾਅੱਲਾ।
ਮੈਂ ਕਿਸੇ ਨੇ ਆਉਣਾ ਹੀ ਨਹੀਂ ਤੇ ਜਿਹਨੇ ਆਉਣਾ ਜੇ
ਇਹ ਸਾਰਾ ਬਲੌਗ ਤੁਹਾਨੂੰ YouTube ਤੇ Facebook ਤੇ ਮਿਲੂਗਾ ਵੀਰੇ। ਜੇ Facebook ਤੇ ਦੇਖੋਗੇ ਤਾਂ ਚੈਨਲ ਨੂੰ ਫੋਲੋ ਕਰ ਲਿਓ, ਜੇ YouTube ਤੇ ਦੇਖੋਗੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਨਾ ਜੀ?
ਇਹ ਯਾਦ ਨਹੀਂ ਕਰਦੀ
ਤੁਹਾਨੂੰ ਵੀਡੀਓ ਪੂਰੀਆਂ ਦਿਖਾਉਂਦੇ ਰਹਾਂਗੇ ਸਾਊਦੀ ਅਰਬ ਦੀਆਂ, ਮਾਲ ਮੂਲ ਵਗੈਰਾ ਵਗੈਰਾ ਇੱਧਰ ਉੱਧਰ ਸਭ ਦਿਖਾਵਾਂਗੇ।
In five hundred meters, merge onto Northern Ring Road, Route forty.
ਲੱਗੀ ਹੋਈ ਨਾਲ ਲੱਗੇ ਚੱਲਦੇ ਆ ਮੁੰਡੇ ਕੋਲ ਚੱਲੇ ਆ, ਦੋਸਤ ਕੋਲੇ, ਭਰਾ ਕੋਲੇ ਆਪਣੇ ਕੋਲੇ। ਕਈ ਦਿਨ ਮੈਸੇਜ ਕਰਦਾ ਸੀ, ਕਹਿੰਦਾ ਆ ਜਾ ਯਾਰ, ਮੈਂ ਜਾਵਾਂਗੇ, ਠੀਕ।
ਫੇਰ ਉਹਨਾਂ ਨੇ ਨਾ ਮਾਲਕ ਨੇ
ਇਹ ਵੀ ਪਿਆਰ ਹੀ ਹੁੰਦਾ ਕਿਸੇ ਨਾਲ, ਤੈਨੂੰ ਮੈਨੂੰ ਪਤਾ ਹੀ ਆ ਨਹੀਂ ਕਿਹੜਾ ਕਿਤੇ ਸਾਊਦੀ ਅਰਬ ਦੇ ਪ੍ਰਦੇਸ਼ਾਂ 'ਚ ਕਿਸੇ ਨੂੰ ਮਿਲਦਾ ਪਿਆਰ ਇੱਕ ਦੂਜੇ ਨਾਲ ਭਰਾਵਾਂ ਦਾ।
ਸੋਰੀ ਲੁਧਿਆਣੇ, ਫੇਰ ਉਹਨੇ ਨਾ ਇਹਨੂੰ
ਚਾਰ ਪੰਜ ਭਰਾ ਮੇਰੇ ਨਾਲ ਨੇ। ਰਿਆਦ ਪਾਰਕ ਜਿਹੜਾ ਪਹਿਲਾਂ ਘੁੰਮ ਗਏ, Riyadh ਗੈਲਰੀ ਆਪਾਂ ਜਾਏ, ਤੁਹਾਨੂੰ ਦਿਖਾਇਆ ਉਹ ਵੀ ਸਾਰਾ, ਪਿੱਛੇ ਦੇਖਿਓ ਵੀਡੀਓ ਦੇ।
ਲੋਕੇਸ਼ਨ ਦੇਖ ਲਈ ਵੀ ਸਹੀ ਹੈ।
ਲੋਕੇਸ਼ਨ ਚੱਲਦੀ ਆ, ਲੋਕੇਸ਼ਨ ਚੱਲ ਰਹੀ ਆ।
ਭਰਾ ਇਹਨਾਂ ਨੂੰ ਪਤਾ ਸੀਗਾ।
ਉਹ ਸਾਹਮਣੇ ਹੈਗੇ ਨੇ ਰੱਸੇ ਵਾਲਾ ਪੁਲ, ਜਿਹਨੂੰ ਆਪਾਂ ਨੇ ਇੱਥੇ ਸਾਊਦੀ ਚ ਕਾ- ਕਾਫੀ ਮਸ਼ਹੂਰ ਹੈ ਰੱਸੇ ਵਾਲਾ ਪੁਲ, ਉਹ ਜਿੱਥੇ ਦੋ ਲੈਮਾਂ ਦੇ ਉੱਪਰ ਉੱਪਰ। ਤੇ ਅਸੀਂ ਮੁੰਡੇ ਨੂੰ ਮਿਲਣ ਚੱਲੇ, ਰਾਈਟ ਹੈਂਡ ਵੀ ਸੱਜੇ ਹੱਥ ਮੁੜ ਗਏ। ਕਿਵੇਂ ਆ? ਬੂਟਾ ਬੂਟਾ ਵੀ ਆਊਗਾ। ਇਹ ਮੁੰਡੇ ਨੂੰ ਪਹਿਚਾਣੋ ਵੀਰੇ, ਠੀਕ ਹੈ ਨਾ? ਇਹ ਵੀ ਮੁੰਡੇ ਆਪਣੇ ਭਰਾ ਆਪਣੇ ਏਰੀਏ ਦੇ ਨੇ ਦੋ ਤਿੰਨ। ਠੀਕ ਹੈ ਵੀਰੇ, ਬਲੌਗ ਵਧੀਆ ਲੱਗੇ ਤਾਂ ਚੈਨਲ ਨੂੰ ਸ਼ੇਅਰ ਲਾਈਕ ਜ਼ਰੂਰ ਕਰ ਦਿਓ, ਠੀਕ ਹੈ ਨਾ? ਬਾਕੀ ਅਗਲੀ ਵੀਡੀਓ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਦਿਖਾਵਾਂਗੇ। ਚੱਲ ਕਿਹੜੀ ਗੱਡੀ ਲੈ ਜਾਂਦਾ?
ਸਵਿਫਟ ਡਿਜ਼ਾਇਰ।
ਸ਼ਿਫਟ ਯਾਰ ਲੈਤੀ ਹੈ ਵੀਰੇ। ਜੇ ਕਿਸੇ ਬਾਈ ਨੂੰ ਟੈਕਸੀ ਸਟੈਂਡ ਵਾਸਤੇ ਚਾਹੀਦੀ ਹੋਊ ਤਾਂ ਜ਼ਰੂਰ ਕੰਟੈਕਟ ਕਰੇ ਨਾ। ਦਿੱਲੀ
ਏਅਰਪੋਰਟ ਚੱਲਦੀ ਆ।
ਤੇ ਦਿੱਲੀ ਵੀ ਜਾਂਦੇ, ਜਿੱਥੇ ਮਰਜ਼ੀ ਧੱਕੀ ਵੀ।
ਦਿੱਲੀ ਵੀ ਜਾਂਦੀ ਹੈ, ਦਿੱਲੀ ਵੀ ਜਾਂਦੀ ਹੈ ਏਅਰਪੋਰਟ ਤੇ, ਜਿੱਥੇ ਵੀ ਜਾਣਾ ਹੋਵੇ ਆਪ ਕੰਟੈਕਟ ਕਰ, ਨੰਬਰ ਤੁਹਾਨੂੰ ਦੇ ਦਾਂਗੇ, ਠੀਕ ਹੈ?
ਜਿਹੜੀ ਮਰਜ਼ੀ ਗੱਡੀ ਚਾਹੀਦੀ ਹੈ, ਨੋਵਾ ਜਿਹੜੀ ਮਰਜ਼ੀ।
ਹਾਂ,
ਨੰਬਰ ਕਮੈਂਟਾਂ ਵਿੱਚ ਲਿਖ ਦਾਂਗੇ, ਉੱਥੇ ਤੁਸੀਂ ਭਾਈ ਕੰਟੈਕਟ ਕਰਿਓ।
ਠੀਕ ਹੈ, ਠੀਕ ਹੈ ਜੀ। ਹੋਰ ਵੀ ਵਧਾਵਾਂਗੇ ਕੰਮ ਇਨਸ਼ਾਅੱਲਾ ਨਾ।
ਹਾਂ, ਇਨਸ਼ਾਅੱਲਾ।
ਜੱਸੇ ਭਰਾ ਨੇ ਸਾਡੀ ਸੇਵਾ ਬਹੁਤ ਕੀਤੀ, ਰੋਟੀ ਪਾਣੀ ਖਵਾਇਆ ਅਤੇ ਨਾਲ ਦੇ ਵੀਰਾਂ ਦਾ ਵੀ ਬਹੁਤ ਸਹਿਯੋਗ ਰਿਹਾ, ਜਿਨ੍ਹਾਂ ਨੇ ਸਾਨੂੰ ਬਹੁਤ ਪਿਆਰ ਅਤੇ ਇੱਜ਼ਤ ਮਾਣ ਬਖਸ਼ਿਆ। Thank you ਸਾਰਿਆਂ ਦਾ, ਧੰਨਵਾਦ। ਵੀਰ ਨੇ ਸਾਨੂੰ ਥੱਲੇ ਤੱਕ ਛੱਡ ਕੇ ਗਿਆ। ਉਸ ਤੋਂ ਬਾਅਦ ਅਸੀਂ ਚੱਲੇ ਆਪਦੇ ਰੂਮ ਦੇ ਵਿੱਚ ਵਾਪਸੀ। ਸਾਡਾ ਅੱਜ ਦਾ ਸਫ਼ਰ ਇੱਥੇ ਹੋਇਆ ਖਤਮ। ਚੈਨਲ ਵਧੀਆ ਲੱਗੇ ਤੇ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ, ਫੇਸਬੁੱਕ ਨੂੰ ਫੋਲੋ ਕਰਨਾ। ਓਕੇ ਵੀਰੇ, ਧੰਨਵਾਦ।